ਕਰ ਲੋ, ਕਰ ਲੋ ਯਾਰ, ਕੰਮ ਕਰੋ ਮਿੰਟ ਮਾਰ।
ਸਤਾਈ ਅਠਾਈ ਹਜ਼ਾਰ ਰੁਪਇਆ ਹੋਣਾ ਕਿਰਾਇਆ ਆਉਣ ਜਾਣ ਦਾ।
ਅਸਲਾਮ ਅਲੈਕਮ ਬਾਈ ਜੀ।
ਇੱਕੀ ਹਜ਼ਾਰ ਰੁਪਇਆ।
ਜਿੰਨਾ ਚਿਰ ਸਾਹ ਚੱਲਦਾ, ਪੁੱਛ ਪੁੱਛ ਕੇ ਤੇ ਲੱਭ ਲੱਭ ਕੇ ਚੰਗੇ ਕੰਮ ਕਰਾਂਗੇ।
ਗਲਤ ਨਹੀਂ ਗਈ। ਚੱਲ ਤੂੰ ਉਹਦੇ ਤੇ
ਜੇ ਕਿਸੇ ਮਾਈ ਦੇ ਲਾਲ 'ਚ ਹੈ ਹਿੰਮਤ ਤੇ ਆ ਕੇ ਡੱਕ ਲਵੇ। ਨਾਲੇ ਕਮਲਿਆ, ਕਦੀ ਸੱਚੀਆਂ ਗੱਲਾਂ ਡੱਕੀਆਂ ਗਈਆਂ?
ਉੱਤੇ ਉਵੇਂ ਥੱਲੇ।
ਨਹੀਂ ਕਾਕਾ, ਪਾਈ ਸੀ ਨਾ ਪਰਸੋਂ ਵੀਡੀਓ ਬਣਾ ਕੇ, ਇੰਜ ਗਈ ਸ਼ੂਕ ਦੀ ਜਿੱਦਾਂ ਪੈਟਰੋਲ ਸੁੱਟ ਕੇ ਅੱਗ ਲਾਈ ਹੋਵੇ। ਪਰ ਮਜਾਲ ਆ ਕਿਸੇ ਯੂਟਿਊਬਰ ਨੂੰ ਇੰਚੀ ਵੀ ਸ਼ਰਮ ਆਈ ਹੋਵੇ। ਜਿਨ੍ਹਾਂ ਨੂੰ ਬਾਈ ਗੈਰਤਾਂ ਦਾ ਭਾਰ ਨਾ ਹੋਵੇ, ਉਹਨਾਂ ਨੂੰ ਕੀ ਪਤਾ ਸ਼ਰਮਾਂ ਕੀ ਹੁੰਦੀਆਂ। ਇਹ ਬਾਈ ਇਹਨਾਂ ਨੂੰ ਸ਼ਰਮ ਦਿਵਾਵਾਂਗੇ। ਇਹ ਜਿਹੜੇ ਪਾਕਿਸਤਾਨੀ ਯੂਟਿਊਬਰ ਆ ਨਾ, ਇਹਨਾਂ ਨੂੰ ਸ਼ਰਮ ਦਿਵਾਵਾਂਗੇ ਆਪਾਂ। ਇਹਨਾਂ ਦੀ ਮਿੱਠੀ ਮਿੱਠੀ ਇੰਨੀ ਕਰਾਂਗੇ, ਇੰਨੀ ਕਰਾਂਗੇ ਵੀ ਕਿਸੇ ਯੂਟਿਊਬਰ ਨੇ ਡਾਲਰ ਕਮਾ ਕਮਾ ਕੇ ਲੋਹੇ ਦੀ ਵੀ ਬਣਵਾਈ ਹੋਈ ਨਾ, ਉਹ ਵੀ ਪਾਟ ਜੇਗੀ ਯੂਟਿਊਬ। ਆ ਜਾਓ ਬਾਈ, ਮੋਟਰ ਰੱਖੋ। ਤੁਰਿਆ ਤੁਰਿਆ ਯਾਰ। ਨਾਲੇ ਯਾਰ ਮੈਂ ਸਲਾਮ ਕਰਦਾ ਆਪਣੀ ਪਾਕਿਸਤਾਨੀ ਆਵਾਮ ਦੀ ਹਾਜ਼ਰ ਦਿਮਾਗੀ ਨੂੰ ਵੀ ਮੈਂ ਉਸ ਬੰਦੇ ਦਾ ਨਾਂ ਵੀ ਨਹੀਂ ਲਿਆ ਉਸ ਵੀਡੀਓ 'ਚ। ਲੋਕਾਂ ਨੇ ਫੋਨ ਕਰ ਕਰਕੇ ਮੈਨੂੰ ਉਹਦਾ ਨਾਂ ਦੱਸਿਆ ਵੀ ਯਾਰ ਵਾਕਈ ਉਸ ਬੰਦੇ ਨੇ ਸਾਡੇ ਬੜੇ ਬੜੇ ਲੋਕਾਂ ਦੇ ਦਿਲ ਤੋੜਤੇ ਉਹ ਇੱਕ ਵੀਡੀਓ ਪਾ ਕੇ, ਜਿਹੜੀ ਵੀਡੀਓ ਮੈਂ ਦੇਖ ਕੇ ਮੇਰਾ ਮੀਟਰ ਸ਼ਾਰਟ ਹੋਇਆ ਤੇ ਮੈਂ ਵੀਡੀਓ ਬਣਾਈ ਉਹ। ਔਰ ਮੈਂ ਹੁਣ ਤੁਹਾਡੀ ਐਸੀ ਕਲਾਸ ਲਵਾਂਗਾ, ਤੁਸੀਂ ਯਾਦ ਰੱਖੋਗੇ। ਸੋਰੀ ਜਿਓ। ਮੈਂ ਫੜਾ ਦੇ ਯਾਰ, ਮੈਨੂੰ ਲੱਗਦਾ ਤੂੰ ਵੀਡੀਓ ਨਹੀਂ ਸਹੀ ਬਣਾ ਰਿਹਾ। ਕੈਮਰਾਮੈਨ ਦੇਖ ਲਓ ਬਰਾਦਰ। ਯੋ ਇਹ ਇਹ- ਉਹ ਦੱਸ ਜ਼ਰਾ ਕਿੰਨੀ ਇੱਧਰ ਆ ਨਾ, ਅਲੀ ਮਲੰਗ ਤੋਂ ਵੀ ਗਾਂਹ ਦੀ ਸ਼ੈ ਆ ਬਾਈ ਜੀ ਇਹ। ਇੱਧਰ ਆਈ ਨਾ ਜ਼ਰਾ, ਇੱਧਰ ਆ ਨਾ ਜ਼ਰਾ, ਇੱਧਰ ਆ। ਇਹ ਇੱਕ ਇੱਕ ਟਾਪਾ ਕਰਕੇ ਲਿਆ ਕੇ ਰੱਖਿਆ ਨਾ ਤੂੰ ਇੱਥੇ?
ਜੀ ਹਾਂ।
ਉੱਥੋਂ ਸਾਰੇ ਅੱਡੇ ਤੋਂ ਚੱਕ ਕੇ ਇੱਕ ਇੱਕ ਟਾਪਾ ਕਰਕੇ ਇੱਧਰ ਲੈ ਕੇ ਆਇਆ ਨਾ। ਆ ਤਾਂ ਜ਼ਰਾ, ਇਹ ਕਿੰਨੇ ਟਾਪੇ ਲੱਗੇ ਪਏ ਆ?
ਪਚੱਤਰ।
ਪਿੱਛੋਂ ਸੁਣਤਾ ਉਸਤਾਦ, ਤੂੰ ਨਹੀਂ ਸੀ ਬੋਲਣਾ ਯਾਰ। ਤਿਹੱਤਰ ਟਾਪੇ ਬਣ ਚੁੱਕੇ ਆ। ਚੱਲ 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 ਚੱਲ, ਟਾਪਾ ਚੱਕ ਮੇਰਾ ਵੀਰਾ।
ਮੈਂ ਅਮਰਜੀਤ ਸਿੰਘ ਜੀ, ਪਿੰਡ ਤਲਵੰਡੀ ਮੰਗੇ ਖਾਨ। ਮੈਂ ਟਰੈਵਲ ਟ੍ਰਿਪ ਤੇ ਵੀਜ਼ਾ ਅਪਲਾਈ ਕੀਤਾ ਜੀ ਬੈਲਜੀਅਮ ਦਾ ਜੀ। ਸਾਡਾ ਵੀਜ਼ਾ ਲੱਗ ਗਿਆ ਜੀ। ਜੇ ਕਿਸੇ ਨੇ ਵੀਜ਼ਾ ਲਵਾਉਣਾ ਹੋਵੇ ਜੀ, ਇਹਨਾਂ ਨਾਲ ਕਨੈਕਟ ਕਰ ਸਕਦਾ ਜੀ।
ਦੇ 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 ਬਾਈ।
ਜਾਣਾ ਵਿੱਚ ਨਾ ਪਾਈ ਖੋਲੀ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਜੀ ਹੈ ਜਵਾਨਾ। ਇਹ ਬਾਈ ਜੀ ਅੱਡਾ ਲੱਗਿਆ ਹੋਇਆ ਕੈਮ ਆ ਮਾਸ਼ਾਅੱਲਾ, ਆਪਣੀਆਂ ਹੱਡਾਂ ਪੈਰਾਂ ਤੇ ਸਾਰੇ ਲੱਗੇ ਹੋਏ ਆ, ਪੂਰੀ ਮਹਾਰਤ ਦਿਖਾ ਰਹੇ ਆ। ਚੱਲ ਵੀ ਜਵਾਨਾ ਲੈ ਕੇ। ਅਲੀ ਮਲੰਗ ਤਾਂ ਫਿਰ ਨਹੀਂ ਆਇਆ ਹੈ ਬਾਈ ਜੀ। ਅਲੀ ਮਲੰਗ ਵੀ ਕਿਸੇ ਹੋਰ ਲੇਬਰ ਤੇ ਨਾਲ ਚਲਾ ਗਿਆ ਬਾਈ ਜੀ, ਪਹਿਲੇ ਹੀ ਕਿਸੇ ਟਾਈਮ ਨਾਲ ਉਹਨੂੰ ਬੁੱਕ ਕਰ ਲਿਆ ਸੀਗਾ। ਹੁਣ ਆਪਾਂ ਕੀ ਕਰ ਸਕਦੇ ਆ ਯਾਰ? ਕੀ ਗੱਲ ਬਾਈ ਜੀ, ਲੱਤਾਂ ਥੱਕ ਗਈਆਂ ਹੈਂ? ਖੈਰ ਹੋਵੇ ਸਾਈਂ।
ਕੀ ਕਰੇ ਤੁਹਾਡਾ, ਕੀ ਕਰੇ ਬੰਦਾ ਤੁਹਾਡਾ? ਤੁਹਾਨੂੰ ਦੱਸੋ, ਮੈਨੂੰ ਦੱਸੋ, ਤੁਹਾਡਾ ਮੈਂ ਕੀ ਕਰਾਂ? ਹੈ ਇਹ ਸੌ ਕਿੱਲਾ ਕਿੱਦਾਂ ਤੋੜਨਾ ਆਪਾਂ? ਹੱਥ ਸੁੱਟ। ਇਹ ਰੋਜ਼ ਕਿੱਲਾ ਤੋੜਾਂਗੇ ਤੇ ਬਾਈ ਜੀ ਜਾ ਲਾਗੇ ਪਵਾਂਗੇ ਆਪਾਂ। ਏਦਾਂ ਬਾਈ ਜੀ ਆਪਾਂ ਪਿਆਰ ਮੁਹੱਬਤ ਨਾਲ ਠੰਡੇ ਮਿੱਠੇ ਹੋ ਕੇ ਤੁਰਦੇ ਰਹੇ, ਫਿਰ ਤਾਂ ਬਾਈ ਜੀ ਆਪਾਂ ਰਹਿ ਜਾਂਗੇ ਬੰਨੇ ਤੋਰੇ ਉਰੇ ਹੀ।
ਨਹੀਂ ਨਹੀਂ ਜੀ, ਸੱਟ ਮਾਰਾਂਗੇ ਜੀ।
ਐ ਸੱਟ ਮਾਰੇਗਾ ਤੂੰ ਮਰੇ ਆ, ਮੈਂ ਲਾਈ ਖੜਾ ਹਿਸਾਬ ਤੁਹਾਡਾ। ਦੋ ਮਿੰਟ ਉਧਰ ਨੂੰ ਇੱਧਰ ਨੂੰ ਹੋਵੋ ਤੇ ਸ਼ਾਮ ਪਟਾਮ ਕਰਕੇ ਰੱਖ ਦਿੰਦੇ, ਸਾਰਾ ਪ੍ਰੋਗਰਾਮ ਤੋਂ ਵੜ ਗਿਆ। ਹੁਣ ਮੈਂ ਵੈਸੇ ਇਹਨੂੰ ਆ ਗਿਆ ਤੇ ਤੁਸੀਂ ਫਿਰ ਦੇਖਿਆ ਵਾ। ਚਲੋ ਮੁੰਡੇ ਬੈਠੇ ਤਾਂ ਕਰਕੇ ਬਾਈ ਜੀ, ਅਗਰ ਆਪਾਂ ਹੁਣ ਐਵੇਂ ਇਹਨਾਂ ਤੇ ਪ੍ਰੈਸ਼ਰ ਪਾ ਦਈਏ ਤੇ ਬਣਦਾ ਨਹੀਂ ਆ। ਛੋਟੀ ਬੂਟੀ ਆ ਗਈ ਆ, ਉਹਨਾਂ ਨੇ ਕਿਹਾ ਕੋ ਚਾਰ ਫਰੂਟਰ ਖਾ ਲਈਏ ਹੈ। ਹੈ ਬਈ ਹੈ ਹੈਪੀ ਟੂ you. ਮੁੰਡਿਆਂ ਨੇ ਸਵੇਰ ਦੀ ਬੜੀ ਸਪੀਡ ਮਾਰੀ ਹੈ। ਓਏ, ਦੇਖੀ ਕਿਤੇ।
ਇਹਨੂੰ ਵੀ ਤਸਵੀਰ ਲਾਓ।
ਆਹ ਦੇਖ ਤੇ ਇਹਦੀ ਵੀ ਤਸਵੀਰ ਲੈ ਲਈ ਆਪਾਂ ਯਾਰ ਇਹ।